ਦਰਬਾਰ ਕੀ ਜੈ। ਸਮਝਿਆ ਮੇਰੀ ਗੱਲ? ਕੁੜੀ ਗਈ ਨੂੰ ਮਹੀਨਾ ਹੀ ਹੋ ਗਿਆ ਸੀ ਤੇ ਮਹੀਨੇ ਬਾਅਦ ਹੀ ਉਹ ਚੂੰ ਚੂੰ ਕਰਨ ਲੱਗ ਪਈ ਜਾ ਕੇ। ਬੋਲ ਸੱਚੇ ਦਰਬਾਰ। ਆ ਹੋ ਗਿਆ ਪ੍ਰਭਾਵ, ਬੋਲ ਸੱਚੇ ਦਰਬਾਰ। ਇਹ ਦੋ ਚੀਜ਼ਾਂ ਦਾ ਪਹਿਰਾ ਚੁਕਵਾ ਦਾਂਗੇ, ਲੱਖ ਦਾ ਤੇ ਲਾਲਾ ਜੀ ਸਰਕਾਰ ਦਾ। ਸਾਉਣ ਦਾ ਮਹੀਨਾ ਚੜਦਾ, ਇਹ ਜਿਹੜੀ ਕੁੜੀ ਨੂੰ ਵਰਕਰ ਪਰਮਿਟ ਮਿਲ ਜੇ, ਕਾਰੋਬਾਰ ਮਿਲ ਜੇ, ਜਦੋਂ ਪੀਆਰ ਮਿਲਣੀ ਉਹ ਤੋਂ ਬਾਅਦ ਚੋਂ ਲੰਮੀ ਲਾਈਨ ਦਾ ਉਦੋਂ ਤੇ
ਬਾਬਾ, ਪੀਆਰ ਦਾ ਵੀ ਟਾਈਮ ਖਤਮ ਹੋ ਗਿਆ, ਬਹੁਤ ਦਿਨ ਹੋ ਗਿਆ ਲੱਗੀ ਨੂੰ।
ਹਾਂ।
18 ਮਹੀਨੇ ਲੰਘ ਗਿਆ ਉਹ ਵੀ।
ਕੀ?
ਪ੍ਰੋਸੈਸ ਟਾਈਮ ਤਾਂ ਬਾਬਾ ਲੰਘ ਗਿਆ।
ਪ੍ਰੋਸੈਸ ਟਾਈਮ ਉਹ ਵੀ ਲੰਘ ਗਿਆ।
ਅੱਛਾ,
18 ਮਹੀਨੇ ਹੋ ਗਏ ਲੱਗੀ ਨੂੰ, ਫਾਈਲ ਲੱਗੀ ਨੂੰ ਲੰਘ ਗਿਆ।
ਉਹ ਸਾਰਾ ਕੁਝ ਲੰਘ ਗਿਆ ਤੇ ਹੁਣ ਫਿਰ ਕੀ ਕਰਨਾ ਫਿਰ?
ਹੁਣ ਬਾਬੇ ਨੂੰ ਕਹਿ ਵੀ ਪੀਆਰ ਹੀ ਦਵਾ।
ਪੀਆਰ ਹੀ ਦੁਆ, ਬਾਕੀ 8 ਸਾਲ ਹੋ ਗਏ ਗਈ ਨੂੰ।
ਅੱਛਾ,
ਅੱਜ ਦੀ ਨਹੀਂ ਗਈ ਬਾਬਾ,
ਅੱਜ ਦੀ ਨਹੀਂ, 2017 ਦੀ ਗਈ ਉਹ।
ਮਗਰੋਂ ਗਏ ਜਵਾਕ ਪੱਕੇ ਹੋ ਗਏ।
ਬਾਬੇ ਜੀ ਤੁਹਾਨੂੰ ਮੈਂ ਸਟੋਰੀ ਦੱਸ ਦਿੰਦਾ, 2 ਮਿੰਟ ਪੁੱਛ ਤੁਹਾਡੀ ਬਾਅਦ ਚ ਕਰਦਾ। ਤੁਸੀਂ ਪੁਲਿਸ ਵਾਲੇ ਮੁਲਾਜ਼ਮ ਆ। ਲੈ ਭੈਣੇ, ਸੱਤ ਵੀਰਵਾਰ ਸ਼ਰਧਾ ਨਾਲ ਚੌਂਕੀ ਭਰ, ਐਤਵਾਰ ਆਈ ਐਤਵਾਰ ਭਰ, ਜੇ ਵੀਰਵਾਰ ਆਉਣੀ ਵੀਰਵਾਰ ਭਰ। ਇਸ ਦਰਬਾਰ ਤੇ ਸ਼ਰਧਾ ਨਾਲ ਚੌਂਕੀਆਂ ਭਰ। ਸੱਤਾਂ ਵੀਰਵਾਰਾਂ ਦੇ ਵਿੱਚ ਵਿੱਚ ਮੇਰਾ ਪੀਰ ਲੱਖਾਂ ਦਾ ਦਾਤਾ ਲਾਲਾ ਵਾਲੀ ਸਰਕਾਰ ਉਹਨੂੰ ਸਿਰੇ ਲਾ ਦੂਗਾ। ਬੋਲ ਸੱਚੇ ਦਰਬਾਰ ਕੀ। ਤੇ ਜਦੋਂ ਕੰਮ ਬਣ ਗਿਆ, ਰਹਿਮਤ ਹੋ ਗਈ, ਆਹ ਦੋ ਚੀਜ਼ਾਂ ਦਾ ਪਹਿਰਾ ਇਹਨਾਂ ਥੋੜਾ ਆਪਾਂ ਨੂੰ ਪਾ ਕਰਨਾ ਪਊਗਾ, ਦਾ ਇਲਾਜ ਕਰਨਾ ਪਊਗਾ। ਤੇ ਦੂਜੇ ਨੰਬਰ ਤੇ ਮੈਂ ਨਹੀਂ ਸੋਚਣਾ ਮੁੜ ਕੇ ਤੁਹਾਡੇ ਕੋਲ ਪੈਸੇ ਹੈਗੇ ਆ ਚਾਹੇ ਨਹੀਂ ਹੈਗੇ, ਕੁੜੀ ਪੀਆਰ ਹੋ ਗਈ ਆ, ਕੁੜੀ ਦਾ ਕੰਮ ਬਣ ਗਿਆ, ਉਹਨੂੰ ਬਾਬਾ ਤਨਖਾਹ ਨਹੀਂ ਮਿਲੀ, ਉਹ ਨਹੀਂ ਮਿਲੀ, ਆਹ ਨਹੀਂ ਕਰਨੀ। ਮੈਂ ਤੁਹਾਡੇ ਮੂੰਹ ਇਹ ਗੱਲ ਨਹੀਂ ਸੁਣਨੀ, ਮੈਂ ਇੱਥੇ ਲੰਗਰ ਕਰਾਉਣਾ।
ਕੋਈ ਗੱਲ ਨਹੀਂ ਬਾਬਾ ਜੀ, ਕਰਾ ਦਿਆਂਗੇ।
ਨਹੀਂ ਸਮਝਿਆ ਮੇਰੀ ਗੱਲ? ਕਿਉਂਕਿ ਮੁੜ ਕੇ ਲੋਕ ਕਹਾਣੀ ਪਾਉਣ ਲੱਗ ਪੈਂਦੇ ਨੇ ਜੋ ਕੰਮ ਇੱਕ ਮਿੰਟ ਮੇਰੀ ਗੱਲ ਸੁਣੋ।
ਬਾਬਾ ਜੀ, ਵੇਖੋ ਬਾਬਾ ਜੀ,
ਮੁੜ ਕੇ ਕਹਾਣੀ ਇਹ ਪਾਉਣ ਲੱਗ ਪੈਂਦੇ, ਬਾਬਾ ਜੀ ਹੁਣ ਉਹਨੂੰ ਤਨਖਾਹ ਨਹੀਂ ਮਿਲੇਗੀ, ਉਹਨੂੰ ਪੈਸੇ ਨਹੀਂ ਮਿਲੇਗੇ। ਨਹੀਂ ਸਮਝਿਆ ਮੇਰੀ ਗੱਲ? ਕਿਉਂਕਿ ਮੇਰੇ ਨਾਲ ਕੰਨਿਆ ਨਹੀਂ ਗੱਲ ਕਰ ਰਹੀ, ਗੱਲ ਤੁਸੀਂ ਕਰ ਰਹੇ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੇ ਜਾ 2 ਮਹੀਨੇ ਤੁਹਾਡੇ ਤੀਜੇ ਮਹੀਨੇ ਬਾਬਾ ਭੰਡਾਰਾ ਲਊਗਾ ਤੁਹਾਨੂੰ। ਬੋਲ ਸੱਚੇ ਦਰਬਾਰ ਕੀ ਜੈ। ਤੁਸੀਂ ਕਹਿੰਦੇ ਇੰਨੇ ਚਿਰ ਹੋ ਗਏ ਨਾ, 8 ਸਾਲ ਫਿਰਦੀ ਵਿਚਾਰੀ ਨੂੰ, ਤੇ 2 ਮਹੀਨੇ ਤੁਹਾਡੇ ਤੀਜੇ ਮਹੀਨੇ ਬਾਬਾ ਭੰਡਾਰਾ ਲਊਗਾ ਤੁਹਾਥੋਂ। ਹੱਕ ਕਬੀਰ ਬਾਬਾ।
ਉਹ ਕੰਧਾਂ ਵਿੱਚ ਟੱਕਰਾਂ ਨਾਲ।
ਇਸ ਵਕਤ ਉਹਦੇ ਪੱਲੇ ਨਾ ਕਾਗਜ਼ ਨਾ ਪੱਤਰ ਨਾ ਕੁਛ ਵੀ।
ਹਾਂਜੀ ਬਾਬਾ।
ਤੇ ਜਾ ਉਹਨੂੰ ਕਹ ਤਿਆਰੀ ਕਰ, ਕਾਗਜ਼ ਪੱਤਰਾਂ ਦੇ ਲਾ, ਪਿਛਲੀਆਂ ਫਾਈਲਾਂ ਪਟਵਾ ਤੇ ਉਹਨਾਂ ਦੇ ਵਿੱਚ ਇਹਦਾ ਕੰਮ ਹੋ ਜੂ। ਬੋਲ ਸੱਚੇ ਦਰਬਾਰ ਕੀ ਹੈ। ਜੇ ਉਹਨਾਂ ਫਾਈਲਾਂ 'ਚ ਕੰਮ ਹੋ ਜੂ। ਬੋਲ ਸੱਚੇ ਦਰਬਾਰ ਕੀ ਹੈ। ਕੀ ਨਾਂ ਕੰਨਿਆ ਦਾ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ। ਕੈਨੇਡਾ ਦੇ ਵਿੱਚ ਕਿਹੜੇ ਸ਼ਹਿਰ 'ਚ ਰਹਿ ਰਹੀ ਹੈ?
ਸ਼ਾਰਲੇ ਟਾਊਨ।
ਸਾਲੇ ਟਾਊਨ। ਲਵਪ੍ਰੀਤ ਕੌਰ ਬੇਟੀ, ਬਾਬਾ ਕੀ ਨਾਂ ਤੇਰਾ ਪੁੱਤਰ, ਤੇਰੀ ਬੇਟੀ ਹੈ?
ਮੇਰਾ ਨਾਮ ਸੁਖਦੇਵ ਸਿੰਘ।
ਲਵਪ੍ਰੀਤ ਕੌਰ ਬੇਟੀ ਸੁਖਦੇਵ ਸਿੰਘ। ਬਾਬਾ ਜੀ ਕਿੱਥੇ ਕਸੈਲਾ
ਚਾਰ ਦਾ।
ਸ਼ਾਰਲੇ ਟਾਊਨ।
ਸਾਰਲਾ ਦੇ ਵਿੱਚ ਇਮੀਗ੍ਰੇਸ਼ਨ ਦੀ ਜ਼ਮਾਨਤ ਤੇ ਬਾਅਦ ਇਮੀਗ੍ਰੇਸ਼ਨ ਦੇ ਕਾਗਜ਼ਾਂ ਨੂੰ ਪੱਟ ਕੇ ਲਿਆ, ਇੱਥੇ ਹੀ ਪਏ ਜਿਹੜਾ ਨਾ ਕੋਈ ਵਕੀਲ ਕੀਤਾ ਉਹਦੇ ਵੀ ਕਾਗਜ਼ ਪੱਟ ਕੇ ਲਿਆ ਤੇ ਇਹਦੀ PR ਦੇ ਜਾਂ ਦੇ ਕੰਮ ਕਾਜ ਤੇ ਬਣਾ ਦੇ, ਇਹਦੀ ਬੱਲੇ ਬੱਲੇ ਕਰਵਾ ਦੇ। ਬਾਬਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰਿਆ ਜੇ, ਭੁੱਲਿਆ ਨਹੀਂ ਗਾ, ਕੋਈ ਗੱਲ ਨਹੀਂ, ਮਾਫ ਕਰ ਦੇ। ਆ ਲੱਖ ਦਾਤਾ ਪੀਰ ਆ, ਐਸੀ ਸਰਕਾਰ ਆ, ਤੇਰੀ ਜੈ ਜੈਕਾਰ ਆ ਬਾਬਾ। ਤੇਰੇ ਨਾਂ ਨੂੰ ਆਏ ਆ, ਮੇਰੇ ਨਾਂ ਨੂੰ ਨਹੀਂ ਆਏਗੇ। ਤੇ ਸੁਣ ਲਾ ਲਾਜ, ਸੁਣ ਲਾ ਮੇਰੀ ਫਰਿਆਦ। ਚੱਲ ਬਾਬਾ ਕੀ ਕਹਿੰਦਾ ਸੁਲਤਾਨ।
ਉਹ ਕੱਕੀ ਵਾਲਾ ਕੱਕੀ ਤੇ
ਜਾ ਭਾਈ ਸੁਖਦੇਵ ਸਿੰਘ, ਤੇਰੀ ਬੇਟੀ ਮੇਰੀ ਤਰੀਕ ਤੋਂ ਅੱਜ ਤੋਂ PR ਆ। ਬੋਲ ਸੱਚੇ ਦਰਬਾਰ। ਤੇਰੀ ਬੇਟੀ ਮੇਰੇ ਦਰਬਾਰ ਦੇ ਨੂੰ ਅੱਜ ਦੀ ਤਰੀਕ ਤੋਂ PR ਆ। ਬੋਲ ਸੱਚੇ ਦਰਬਾਰ। ਜਾ ਸੁਖਦੇਵ ਸਿੰਘ, ਤੇਰੀ ਬੇਟੀ ਅੱਜ ਤੋਂ PR ਆ। ਬੋਲ ਸੱਚੇ ਦਰਬਾਰ। ਕੱਲ ਖਬਰ ਆਈ ਜਾਂਦੀ ਸਾਡੇ ਫਰੀਦਕੋਟ ਦੀ, ਪੱਕੇ ਪਿੰਡ ਦਾ ਮੁੰਡਾ ਸੀ ਵਿਚਾਰਾ, ਕੱਲ ਹੀ ਆਈ ਜਾਂਦੀ ਖਬਰ, ਨਾ ਕੰਮ ਮਿਲਣ ਕਰਕੇ ਉਹਨੇ ਵੀ 5-7 ਸਾਲ 8 ਸਾਲ ਹੋ ਗਏ, ਉਹਨੇ ਕੱਲ ਆਤਮ ਹੱਤਿਆ ਕਰ ਲਈ। ਕੱਲ ਲਾਸ਼ ਆਈ ਵਿਚਾਰੇ ਦੀ।
ਹਾਂਜੀ ਬਾਬਾ।
ਪਹਿਲਾਂ ਕਿੱਲਾ ਸਵਾ ਕਿੱਲਾ ਜ਼ਿਮੀਂਦਾਰ ਵਿਚਾਰਾ ਗਰੀਬ ਬੰਦਾ ਪੈਲੀ ਵੇਚਦਾ, ਵੇਚ ਕੇ ਬੱਚੇ ਨੂੰ ਬਾਹਰ ਘੱਲਦਾ ਵੀ ਮੇਰੇ ਬੱਚੇ ਨੂੰ ਨੌਕਰੀ ਮਿਲ ਜੇ, ਰੋਟੀ ਮਿਲ, ਨਾ ਕੰਮ ਮਿਲ ਜੇ, ਉਹਨੇ ਕੱਲ ਆਤਮ ਹੱਤਿਆ ਹੀ ਕਰ ਲਈ ਵਿਚਾਰੇ।
ਆਇਆ ਆਇਆ ਸੁਣੀ ਖਬਰ।
ਹੈਂ ਹੈਂ ਆਵੇ ਆਤਮ ਹੱਤਿਆ ਕਰ ਲਈ ਯਾਰ, ਕਿੰਨੀ ਮਤਲਬ। ਹਾਂ ਤੇ ਜਾ ਸਰਕਾਰ ਜਿੱਧਰ ਤੋਂ ਗਈ ਉਧਰ ਤੋਂ ਹੀ PR ਕਰ ਸਕਦੀ, ਟੈਨਸ਼ਨ ਨਾ ਲੈ ਕੋਈ ਗੱਲ ਕੋਈ ਨਹੀਂ। ਇਹ ਸਰਕਾਰਾਂ ਮੈਂ ਤਾਂ ਸਰੋਂ ਜਮਾ ਕੇ ਵੇਖੀ ਹੱਥਾਂ ਤੇ, ਪਰ ਜਿਹਨੂੰ ਨਹੀਂ ਪਤਾ ਉਹਨੂੰ ਨਹੀਂ ਪਤਾ ਗਾ। ਤੁਸੀਂ ਤਾਂ ਬਾਬੇ ਨੂੰ ਮੰਨਦੇ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ।
ਮੰਨਦੇ ਆ।
ਤੁਹਾਨੂੰ ਤਾਂ ਬਾਬੇ ਨੂੰ ਮੰਨਦੇ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਨਾ। ਬੋਲ ਸੱਚੇ ਦਰਬਾਰ ਕੀ ਕਰਦੇ ਕਿ ਨਹੀਂ ਕਰਦੇ? ਹੱਕ ਕਹੇ ਤੇਰੀ
ਉਹ ਬੇੜੀਆਂ ਦੇ ਥੱਲੇ ਬਾਬਾ।
11 ਦਿਨ ਭੈਣੇ ਸ਼ਾਮ ਨੂੰ ਡੇਲੀ 2 ਲੱਡੂ 5 ਪਤਾਸੇ ਪਾਈਆ ਤੇ ਨਿਆਲੀ ਪਾਉਣੀ ਹੈ ਦੇਗ ਚੌਲਾਂ ਦੀ, ਡੇਲੀ ਧੂਪ ਪਾਉਣੀ ਹੈ, ਥੋੜ੍ਹੀ ਜਿਹੀ ਪਾਈਆ ਦੇਸੀ ਘਿਓ ਦੀ ਕੜਾਹੀ ਦੀ ਦੇਗ ਬਣਾਉਣੀ ਹੈ, ਪਾਉਣੀ ਹੈ। ਸ਼ਾਮ ਨੂੰ ਪਾਈਆ ਛੋਲੇ ਭਿਉਣੇ ਆ, ਠੀਕ ਆ। ਭਿਉਂ ਕੇ ਤੜਕੇ ਉਹ ਅੱਧ ਕਬਾ ਸ਼ੱਕਰ ਪਾ ਕੇ ਮੈਦਾਨ 'ਚ ਤੇਰੀ ਖਿਲਾਰ ਤੇ 11 ਲਗਾਤਾਰ ਸੇਵਾ ਕਰਦੇ, 11 ਦਿਨ ਤੋਂ ਪਏ ਥੱਲੇ, ਤੇ ਫਿਰ 11 ਦਿਨ 'ਚ ਹੋ ਜੂ ਬੱਲੇ ਬੱਲੇ। ਬੋਲ ਸੱਚੇ ਦਰਬਾਰ। ਸਿਰਫ ਉਹਨੂੰ ਕਹਿਣਾ ਬਾਬਾ ਮਾਫੀ ਦੇ ਦੇ ਜਿਹੜੀ ਗਲਤੀ ਹੋਈ, ਬਸ ਇੰਨੀ ਗੱਲ ਕਹੀ ਹੈ। ਕਿਉਂਕਿ ਆਪਾਂ ਹੈਗੇ ਆ, ਜਦੋਂ ਕੋਈ ਚੀਜ਼ ਲੈਣੀ ਹੁੰਦੀ ਉਦੋਂ ਕੋਈ ਆਪਣਾ ਮੂੰਹ ਕੁਝ ਹੋਰ ਹੁੰਦਾ ਤੇ ਬਾਅਦ 'ਚ ਕੁਝ ਹੋਰ ਹੁੰਦਾ। ਕਿਉਂਕਿ ਮੈਨੂੰ ਜਿਵੇਂ ਉਹਦਾ ਬੱਚਾ ਢਿੱਲਾ, ਇੱਕ ਦੋ ਦੇ ਮੈਂ ਗਹਿਣੇ ਚੱਕ ਤੇ ਉਹਨਾਂ ਦੇ ਕੰਮ ਹੋ ਗਏ ਠੀਕ, ਤੇ ਮੁੜ ਕੇ ਸੁੱਖਾਂ ਦੇ ਨੂੰ ਉਹਦੇ ਬਾਬਾ ਸ਼ਿੰਦਾ ਦੇਵੇ। ਹੁਣ ਬਾਬਾ ਸ਼ਿੰਦਾ ਕਿੱਥੋਂ ਦੇਵੇ, ਹਨਾ ਵੀ ਰੁਪਈਆ 25 30 40 ਹਜ਼ਾਰ ਲੱਗਦਾ, ਕਿੱਥੋਂ ਲਾਵੇ। ਹੁਣ ਇਹ ਕੋਈ ਮੈਂ ਚੁਕਾਇਆ ਗਹਿਣਾ ਤੇ ਉਹਦਾ ਨਾਂ ਲਿਆ, ਨਾਂ ਲਊ ਤੇ ਫੇਰ ਫਸ ਜੂਗਾ, ਫੇਰ ਆ ਜੂਗਾ। ਬੋਲ ਸੱਚੇ ਦਰਬਾਰ ਕੀ ਜੈ। ਅਗਲੇ ਨੂੰ ਕਹਿਣਾ ਤੂੰ ਆਪ ਹੀ ਫਸੇ ਤੇ ਆਪ ਹੀ ਫਸ। ਬੋਲ ਸੱਚੇ ਦਰਬਾਰ ਕੀ ਹੱਕ ਕਾਏ ਚੱਕੀ ਵਾਲਾ।
ਹੋ ਚੱਕੀ ਵਾਲਾ ਚੱਕੀ
ਜਾ ਬਾਬਾ ਲੱਖਾਂ ਦਾ ਦਾਤਾ ਕਹਿੰਦਾ ਬੇੜਾ ਪਾਰ ਹੋ ਗਿਆ, ਨਾ ਉੱਤੇ 100 ਰੁਪਇਆ ਸਲਾਮ ਕਰਕੇ ਬਹਿ ਜਾਓ ਭਾਈ। ਬੋਲ ਸੱਚੇ ਦਰਬਾਰ ਹਨਾ। ਹੱਕ ਮੈਂ ਜੀ ਭੱਜ ਚੱਲਿਆ ਨੂੰ।
ਹੋ ਭੈਰੋ
ਜਾ ਮੇਰਾ ਲੱਖ ਦਾਤਾ ਲਾਲਾ ਦੀ ਸਰਕਾਰ ਕਹਿੰਦੀ ਜੈ ਜੈਕਾਰ। ਜਿਨ੍ਹਾਂ ਨੇ ਤੇ ਗੜਬੜੀ ਕੀਤੀ ਆ, ਜਿਨ੍ਹਾਂ ਨੇ ਕੋਈ ਚੱਕਰ ਦਿੱਤਾ ਚਲਾ, ਆਉਂਦੇ ਵੀਰਵਾਰ ਤੱਕ ਆਪਦਾ ਕੀਤਾ ਆਪਦਾ ਆਪ ਪਾ ਲੈਣਗੇ। ਬੋਲ ਸੱਚੇ ਦਰਬਾਰ। ਜਾਂ ਕੰਨਿਆਂ ਦੇ ਜਿਹੜੇ ਨੀਲ ਪੈਂਦੇ ਉਹ ਵੀ ਠੀਕ, ਦੋਵੇਂ ਮੀਆਂ ਬੀਬੀ ਹੋ ਜਾਣਗੇ ਇੱਕ। ਤੇ ਜਾ ਮਿੱਠੀ ਮਰਾਦ ਦੀ ਟੋਟ ਆ, ਮਿੱਠੀ ਮਰਾਦ ਦੀ ਟੋਟ ਆ, ਬੱਚੇ ਦੀ ਟੋਟ ਆ।
ਹਾਂਜੀ, ਬੱਚੇ ਦੀ ਟੋਟ ਆ ਜੀ, ਹੋਇਆ 6 ਸਾਲ ਮਹੀਨੇ, 6 ਸਾਲ ਹੋ ਗਏ ਬੱਚਾ ਨਹੀਂ ਹੋਇਆ।
ਹੈਂ ਮੈਂ ਇਹੋ ਪੁੱਛਿਆ ਮਿੱਠੀ ਮਰਾਦ ਦੀ ਟੋਟ ਆ, ਕਿਉਂਕਿ ਬਾਬੇ ਮਿੱਠੀ ਮਰਾਦ ਕਹਿੰਦੇ ਹੁੰਦੇ ਆ, ਸਮਝੇ ਨਾ ਵੀ ਮਿੱਠੀ ਮਰਾਦ ਦੀ ਟੋਟ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਹਾਂਜੀ, ਹਾਂ ਹਾਂ ਜੀ, ਬਹੁਤ।
ਹੱਕ ਗਏ
ਓਏ ਭੈਰੋ
ਸਾਦਾ ਨਾਨਾ ਦੀ ਸਰਕਾਰ ਕਹਿੰਦੀ ਆ, ਸਾਲੋਂ ਪਹਿਲੋਂ ਪਹਿਲੋਂ ਪੁੱਤਰ ਹੋਊਗਾ ਤੇਰਾ, ਸਾਲੋਂ ਪਹਿਲੋਂ ਪਹਿਲੋਂ ਨਾਨਾ ਬਣ ਜਾਏਗਾ ਤੂੰ। ਬੋਲ ਸੱਚੇ ਦਰਬਾਰ ਕੀ।
ਠੀਕ ਹੈ।
ਪਰ ਮੇਰੀ ਸਰਕਾਰ ਦੀ ਤੇਰੇ ਘਰੇ ਮੰਨਤਾ ਨਹੀਂ, ਕੋਈ ਸੇਵਾ ਨਹੀਂ ਗੀ। ਪਰ ਜੇ ਸਰਕਾਰ ਤੈਨੂੰ ਪੁੱਤਰ ਦੀ ਦਾਤ ਬਖਸ਼ ਦੇਵੇ, ਤੈਨੂੰ ਨਾਨਾ ਬਣਾ ਦੇਵੇ, ਨਗਾਏ ਦੇ ਵਿੱਚ ਬੋਹੜ ਦਾ ਬੂਟਾ ਲਵਾਉਂਗਾ ਤੇ ਬੱਚੇ ਦਾ ਨਾਮ ਬੋਹੜ ਹੀ ਰਖਾਊਂਗਾ। ਬੋਹੜ ਸੱਚੇ ਦਰਬਾਰ ਕੀ ਮੈਂ ਨਾਂ ਰੱਖ ਚੱਲਿਆ, ਇਹ ਨਹੀਂ ਸੋਨੂ ਮੋਨੂ ਰੱਖੀ ਜਿਹਨੂੰ ਜੋ ਮਰਜ਼ੀ ਬੋਹੜ ਲਾਉਣ ਲੱਗਾ ਮੈਂ, ਤੇ ਬੋਹੜ ਹੀ ਨਾਂ ਰੱਖਣਾ ਪੈਣਾ ਜੀ, ਸਮਝਿਆ? ਬੱਚੇ ਦਾ ਨਾਮ ਬੋਹੜ ਰੱਖਣਾ ਪਊਗਾ ਤੇ ਉੱਥੇ ਲੱਖ ਤੋਂ 1.25 ਲੱਖ ਰੁਪਈਆ ਭੰਡਾਰਾ ਕਰਨਾ ਪਊਗਾ। ਮੈਂ ਤੇਥੋਂ ਲੈਣਾ, ਮੈਂ ਨਾ ਤੇਰੀ ਕੁੜੀ ਨੂੰ ਜਾਣਦਾ, ਮੈਂ ਨਾ ਤੇਰੇ ਜਵਾਈ ਨੂੰ ਜਾਣਦਾ, ਮੈਂ ਤੈਨੂੰ ਜਾਣਦਾ।
ਨਾ ਜੀ, ਨਹੀਂ ਨਹੀਂ, ਮੈਨੂੰ ਜਾਣਦੇ ਤੁਸੀਂ। ਬਸ ਠੀਕ,
ਤੁਹਾਡੀ ਕੋਈ ਮੰਨਤਾ ਨਹੀਂ ਕਰਾਉਣੀ, ਤੁਹਾਥੋਂ ਮੈਂ ਸੇਵਾ ਨਹੀਂ ਕਰਾਉਣੀ, ਮੈਂ ਤਾਂ ਸਿਰਫ ਤੇਥੋਂ ਬਾਬੇ ਤੋਂ ਕੰਮ ਕਰਾ ਕੇ ਤੇ ਉਹਦੀ ਸੁੱਖ ਦਵਾਉਣੀ।
ਬਸ ਠੀਕ ਹੈ, ਮੈਂ ਹਾਜ਼ਰ ਹਾਂ ਜੀ।
ਠੀਕ ਆ? ਠੀਕ ਆ, ਭੰਡਾਰਾ ਕਰਵਾਉਂਗਾ ਨਗਾਏ ਦੇ ਵਿੱਚ।
ਬਸ ਠੀਕ,
ਠੀਕ ਆ? ਲੋਕ ਤੂੰ ਵਰਤਾਉਣਾ, ਲੋਕ ਖਾ ਜਾਣਾ।
ਠੀਕ।
ਕਹਿੰਦਾ ਖੀਸਾ ਤੇਰਾ ਤੇ ਹੱਥ ਹੋਊਗਾ ਉੱਥੇ ਮੇਰਾ। ਬੋਲ ਸੱਚੇ ਦਰਬਾਰ ਕੀ ਜੈ। ਜਿੱਥੇ ਰੋਕੂਗਾ ਉੱਥੇ ਫਿਰ ਕਿਹੜਾ? ਤੇ ਜਾ ਬੋਹੜ ਲੱਗ ਗਿਆ, ਜਾ ਬੋਹੜ ਲੱਗ ਗਿਆ, ਜਾ ਬੋਹੜ ਲੱਗ ਗਿਆ, ਜਾ ਬੋਹੜ ਲੱਗ ਗਿਆ। ਬੋਲ ਸੱਚੇ ਦਰਬਾਰ ਕੀ। ਲੋਕ ਕਹਿੰਦੇ ਆ ਪੀਰ ਦੇ ਮੱਥਾ ਟੇਕੀ ਪੀਰ ਮਗਰ ਲੱਗ ਜਾਊਗਾ, ਬਾਬੇ ਖੇਤਰਪਾਲ ਦੇ ਨਾਲ ਮੱਥਾ ਟੇਕੀ ਮਗਰ ਲੱਗ ਜਾਊਗਾ, ਬਾਬੇ ਫਲਾਨੀ ਦੇਵੀ ਦੇ ਨਾਲ ਮੱਥਾ ਟੇਕੀ ਮਗਰ ਲੱਗ ਜਾਊਗਾ। ਉਹ ਜਿਹੜੇ ਰੱਬ ਦੇ ਰੂਪ ਉਹ ਮਗਰ ਥੋੜ੍ਹਾ ਲੱਗਦੇ ਆ, ਆਪਾਂ ਆਪਣੀਆਂ ਲੋੜਾਂ ਪਿੱਛੇ ਮਗਰ ਲੱਗਦੇ ਆ। ਬੋਲ ਸੱਚੇ ਦਰਬਾਰ।
ਠੀਕ ਹੈ।
ਆਪਾਂ ਆਪਦੇ ਸਕਾਰਥਾਂ ਪਿੱਛੇ ਮਗਰ ਲੱਗਦੇ ਆ। ਠੀਕ ਆ ਨਾ? ਕੰਮ ਉਹ ਮੰਗੋ ਜਿਹੜਾ ਜ਼ਿੰਦਗੀ ਵਿੱਚ ਇੱਕ ਵਾਰੀ ਕੰਮ ਹੋਵੇ ਤੇ ਸਾਰੀ ਜ਼ਿੰਦਗੀ ਦੀ ਨਿਸ਼ਾਨੀ ਰਵੇ। ਤੂੰ ਉਹਨਾਂ ਦਾ 6 ਸਾਲ ਲੜਕੀ ਨੂੰ ਹੋ ਗਿਆ ਵਿਆਹ ਹੋਈ, ਤੇ ਮੈਂ ਬਾਬੇ ਨੂੰ ਆਵਾਜ਼ ਮਾਰੀ, ਬਾਬਾ ਜੀ ਪੂਰੀ ਕਰ ਦੇ। ਉਹਨਾਂ ਵੀ ਬੋਹੜ ਲਾ ਦੇ ਮੇਰੇ ਦਰਬਾਰ ਦੇ ਉੱਤੇ ਤੇ ਬੋਹੜ ਨਾ ਰੱਖ ਦੇ। ਹੁਣ ਅਜੇ ਕੋਈ ਨਿਸ਼ਾਨੀ ਨਹੀਂ, ਕੋਈ ਆਵਾਜ਼ ਨਹੀਂ, ਕੋਈ ਢਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਠੀਕ ਆ ਨਾ? ਤੇ ਮੇਰਾ ਪੀਰ ਇੱਕ ਸਾਲ ਪਹਿਲੋਂ ਹੀ ਨਾ ਰੱਖ।
ਬੋਹੜ ਤੇ ਜਾ ਨਗਾਏ ਦੇ ਉੱਤੇ ਬੋਹੜ ਲਾ ਦੀ ਤੇ ਬੋਹੜ ਬੱਚੇ ਦਾ ਨਾਈ ਰੱਖੀ ਨਾ, ਤੇ ਉਦੋਂ ਬਾਅਦ ਉਹਦੇ ਪੜਾੜਾ ਦੇ ਕਰਾ ਤੇ ਜਾ ਬੋਹੜ ਦਿੱਤਾ ਲਾ ਤੇ ਜਾ ਕੈਨੇਡਾ ਦੇ ਵਿੱਚ ਜੈ ਜੈਕਾਰ ਦੋਵਾਂ ਮੀਆਂ ਬੀਬੀਆਂ ਦੀ ਦਊਂਗਾ ਕਰਾ, ਜਾਂ ਦੋਵਾਂ ਦਾ ਪਿਆਰ ਪੈ ਗਿਆ।
ਠੀਕ ਹੈ ਜੀ।
ਬੋਲ ਸੱਚੇ ਦਰਬਾਰ ਕੀ ਜੈ। ਜਿਹੜੇ ਪਿਆਰ ਤੜਾਉਣ ਵਾਲੇ ਤਿੰਨ ਜੀ ਆ, ਪਰ ਉਹ ਆਪਦੀ ਕੀਤੀ ਦਾ ਫਲ ਪਾਉਣਗੇ। ਜਿਹੜਾ ਕਿਸੇ ਦਾ ਪਿਆਰ ਤੜਾਉਂਦੇ ਆ ਕਦੀ ਸੁੱਖ ਨਹੀਂ ਪਾਉਂਦੇ। ਜੇ ਕਿਸੇ ਦਾ ਕੋਈ ਮਾੜਾ ਕਰਦੇ ਆ ਕਦੀ ਸੁੱਖ ਨਹੀਂ ਪਾਉਂਦੇ। ਜੇ ਕਿਸੇ ਦੇ ਘਰ ਦੀ ਠੱਗੀ ਚੋਰੀ ਚੁਕਾਉਂਦੇ ਉਹ ਕਦੀ ਸੁੱਖ ਨਹੀਂ ਪਾਉਂਦੇ। ਸਮਝਿਆ ਨਾ ਮੇਰੀ ਗੱਲ? ਕਦੀ ਵੀ ਸੁੱਖ ਨਹੀਂ ਪਾ ਸਕਦਾ। ਜਿੰਨਾ ਵੀ ਹੋ ਸਕਦਾ ਭਲਾ ਕਰੋ, ਜਿੰਨਾ ਵੀ ਹੋ ਸਕਦਾ ਰਹਿਮਤ ਕਰੋ, ਤੇ ਜਾਂ ਫਿਰ ਰੱਬ ਨੇੜੇ ਹੋ ਕੇ ਮਿਲਦਾ। ਬੋਲ ਸੱਚੇ ਦਰਬਾਰ ਕੀ ਜੈ। ਕਰ ਲੱਖ ਦਾਤੇ ਪੀਰ ਦਾ।
ਉਹ ਸਾਨੂੰ ਤੇਰੇ ਉੱਤੇ ਮਾਣ ਬਥੇਰਾ।
ਦਾ ਟੁੱਟ ਗਿਆ ਦੁੱਖ, ਦਾ ਟੁੱਟ ਗਿਆ ਦੁੱਖ, ਲੱਗ ਗਿਆ ਉਹਨਾਂ ਦੇ ਘਰ ਦੇ ਵਿੱਚ ਰੁੱਖ। ਬੋਲ ਸੱਚੇ ਦਰਬਾਰ।
ਆਰ ਕੀ ਜੈ।
ਜਾਂ ਬੋਹੜ ਦਾ ਰੁੱਖ ਲੱਗਾ, ਮੀਂਹ ਆਈ ਜਾਵੇ, ਹਨੇਰੀ ਆਈ ਏ, ਗੜੇ ਪਈ ਜਾਣ, ਝੱਖੜ ਝੱਲੇ ਆ ਜਾਣ, ਹੋਰ ਦਰਖਤ ਜਾਂਦੇ ਟੁੱਟ, ਪਰ ਬੋਹੜ ਨਹੀਂ ਪੱਟਿਆ ਜਾਂਦਾ। ਬੋਲ ਸੱਚੇ ਦਰਬਾਰ ਕੀ ਜੈ। ਜਾਂ ਬਾਬੇ ਨੇ ਬੋਹੜ ਲਾਤਾ। ਬੋਲ ਸੱਚੇ ਦਰਬਾਰ ਕੀ। ਨਾ ਉੱਤੇ 100 ਰੁਪਇਆ ਸਲਾਮ ਕਰਕੇ ਪੈ ਜਾ।